ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕੀਰਤ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਫੇਸਬੁੱਕ ਅਤੇ YouTube channel ਦੇ ਨਾਲ। ਅੱਜ ਲੁਧਿਆਣਾ ਦੇ ਡੀਸੀ ਸਾਹਿਬ ਵੱਲੋਂ ਲੁ- ਜ਼ਗਰਾਉਂ ਦੇ ਡੀ-ਏ ਅਡਿਕਸ਼ਨ ਸੈਂਟਰ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ। ਚੈਕਿੰਗ ਦਾ ਮੁੱਖ ਮਕਸਦ ਜਿਹੜੇ ਨਸ਼ਾ ਛੱਡ ਰਹੇ ਨੌਜਵਾਨ ਨੇ, ਉਹਨਾਂ ਨਾਲ ਗੱਲਬਾਤ ਕਰਨਾ ਉਹਨਾਂ ਤੇ ਉਹਨਾਂ ਦੀ ਲਾਈਵ ਫੀਡਬੈਕ ਲੈਣਾ ਸੀ। ਆਓ ਤੁਹਾਨੂੰ ਗੱਲਬਾਤ ਕਰਵਾਉਂਦੇ ਹਾਂ ਡੀਸੀ ਸਾਹਿਬ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਸਰ, ਅੱਜ ਤੁਸੀਂ ਓਟ ਸੈਂਟਰ 'ਚ ਆਏ ਹੋ, ਅਹ ਕੀ ਚੈਕਿੰਗ ਸੀ ਜਾਂ ਕੋਈ ਇੱਦਾਂ ਸੀਗਾ ਇਹ?
ਨਹੀਂ, ਆ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਜਿਹੜਾ ਛਿੜਿਆ ਹੈਗਾ ਪੰਜਾਬ ਸਰਕਾਰ ਵੱਲੋਂ ਕਿ ਨਸ਼ਿਆਂ ਦਾ ਖਾਤਮਾ ਅਸੀਂ ਪੰਜਾਬ 'ਚੋਂ ਕਰਨਾ ਹੈ, ਉਸ ਦੇ ਸੰਦਰਭ ਦੇ ਵਿੱਚ ਮੈਂ ਤੇ ਐਸਐਸਪੀ ਸਾਹਿਬ ਜਿਹੜਾ ਰੀਹੈਬਿਲਿਟੇਸ਼ਨ ਸੈਂਟਰ ਹੈ, ਪੰਜਾਹ ਬੈੱਡਡ ਫੈਸਿਲਿਟੀ ਇੱਥੇ ਬਣੀ ਹੈ, ਉਹਦਾ ਜਾਇਜ਼ਾ ਲੈਣ ਆਏ ਸੀ। ਪੇਸ਼ੈਂਟਸ ਨਾਲ ਇੰਟਰੈਕਟ ਵੀ ਕੀਤਾ ਹੈਗਾ, ਕੀ ਕੁਝ ਫੈਸਿਲਿਟੀਜ਼ ਇੱਥੇ ਹੈਗੀਆਂ, ਕੀ ਕੁਝ ਕੋਈ ਸਮੱਸਿਆਵਾਂ ਹੈਗੀਆਂ, ਤਾਂ ਉਹ ਫੀਡਬੈਕ, ਲਾਈਵ ਫੀਡਬੈਕ ਅਸੀਂ ਪੇਸ਼ੈਂਟਸ ਤੋਂ ਲੈਣਾ ਚਾਹੁੰਦੇ ਸੀ। ਤੇ ਕਾਰਗੁਜ਼ਾਰੀ ਜਿਹੜੀ ਹੈ ਉਹ ਦੇਖੀ ਗਈ ਹੈ ਤੇ ਕੁਝ ਕੁਝ ਜਿਹੜੇ ਅਸੀਂ ਕਿਸ ਤਰ੍ਹਾਂ ਇੱਥੇ ਹੋਰ ਵੀ ਵਧੀਆ ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਚਲਾ ਸਕਦੇ ਹਾਂ। ਅਸੀਂ ਸੋਚਿਆ ਹੈਗਾ ਕਿ ਇੱਕ ਲਾਇਬ੍ਰੇਰੀ ਵੀ ਅਸੀਂ ਇੱਥੇ ਲੋਕਾਂ ਵਾਸਤੇ ਜਿਹੜੇ ਹੈਗੇ ਅਹ ਇੱਥੇ ਨਸ਼ਾ ਛੱਡਣ ਵਾਸਤੇ ਜਿਹੜੇ ਪੇਸ਼ੈਂਟਸ ਆਏ ਨੇ, ਉਹਨਾਂ ਵਾਸਤੇ ਇੱਕ ਲਾਇਬ੍ਰੇਰੀ ਵੀ ਰੱਖੀਏ, ਪਲੱਸ ਕਿਸ ਤਰ੍ਹਾਂ ਦੇ ਕੋਰਸਸ ਅਸੀਂ ਇੱਥੇ ਕਰਾ ਸਕਦੇ ਹਾਂ, ਜਿਸ ਕਰਕੇ ਜਦੋਂ ਰੀਹੈਬਿਲਿਟੇਟ ਹੋ ਕੇ ਇੱਕ ਪੇਸ਼ੈਂਟ ਇੱਥੋਂ ਜਾਂਦਾ ਹੈ ਤਾਂ ਫਿਰ ਉਹਨੂੰ ਰੋਜ਼ਗਾਰ ਅਤੇ ਸਵੈ ਰੋਜ਼ਗਾਰ ਦੀ ਜਿਹੜੀ ਸਕੀਮਾਂ ਹੈਗੀਆਂ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹਨ, ਉਹਨਾਂ ਦਾ ਉਹਨੂੰ ਲਾਭ ਮਿਲਣ। ਇਸ ਕਰਕੇ ਅਸੀਂ ਇੱਥੇ ਆਏ ਸੀ।
ਸਰ, ਇੱਕ ਇਹ ਸੈਂਟਰ ਨੂੰ ਚੇਂਜ ਕਰਨ ਦੀ ਇੱਥੋਂ ਬੜੀ ਮੰਗ ਹੈ ਜੀ ਮੁਹੱਲਾ ਵਾਲਿਆਂ ਦੀ, ਕਿਉਂਕਿ ਜਿਹੜੇ ਇੱਥੇ ਦਵਾਈ ਵਗੈਰਾ ਲੈਣ ਆਉਂਦੇ ਆ, ਉਸ ਤੋਂ ਕਈ ਵਾਰ ਇੱਥੇ ਲੁੱਟ ਦੀਆਂ ਵਾਰਦਾਤਾਂ ਹੋ ਚੁੱਕੀਆਂ ਜੀ, ਕਦੇ ਖੋਹ ਦੀ, ਕਦੇ ਚੋਰੀ ਦੀ, ਕਦੇ ਲੁੱਟ ਦੀ ਜੀ।
ਅਸੀਂ ਦੇਖੋ ਜੀ, ਅਹ ਇਸ ਪੁਆਇੰਟ ਨੂੰ ਜਿਹੜਾ ਹੈਗਾ ਤੁਸੀਂ ਹਾਈਲਾਈਟ ਕੀਤਾ ਹੈ, ਇਹਦੀ ਅਸੀਂ ਜਾਂਚ ਕਰ ਲੈਂਦੇ ਹਾਂ ਕਿ ਕੀ ਕੁਝ ਇਨਸੀਡੈਂਸਸ ਰਹੇ ਹੈਗੇ ਐਂਡ ਜਿਹੜਾ ਹੈਗਾ ਸਿਕਿਉਰਿਟੀ ਐਸਪੈਕਟਸ ਵੱਲੋਂ ਅਸੀਂ ਉਹ ਅਹ, ਇਹਨੂੰ
ਸਰ, ਅੰਦਰ ਮੀਡੀਆ ਦੀ ਦੂਰੀ ਕਿਉਂ ਬਣਾ ਰਹੀ? ਮੀਡੀਆ ਕਰਮੀ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਗਿਆ ਜੀ?
ਜੀ, ਜਿਹੜੀ ਪੇਸ਼ੈਂਟਸ ਦੀ ਹੁੰਦੀ ਹੈ ਉਹ ਪ੍ਰਾਈਵੇਸੀ ਹੁੰਦੀ ਹੈ। ਪੇਸ਼ੈਂਟਸ ਦੇ ਫੇਸ ਵਗੈਰਾ ਅਸੀਂ ਨਹੀਂ ਦਿਖਾ ਸਕਦੇ ਕਿਸੇ ਨੂੰ ਵੀ, It is against the law, ਉਹ ਬਹੁਤ ਪ੍ਰਾਈਵੇਸੀ ਹੁੰਦੀ।
ਜੀ।
ਇਸ ਕਰਕੇ ਜਿਹੜਾ ਹੈਗਾ ਅਸੀਂ ਅੰਦਰ ਇੰਟਰੈਕਸ਼ਨ ਪ੍ਰਾਈਵੇਟ ਹੁੰਦਾ ਹੈ, ਇਸ ਕਰਕੇ ਅਸੀਂ ਮੀਡੀਆ ਨੂੰ ਬਾਹਰ ਆ ਕੇ ਪੂਰਾ
ਕੁਝ ਲੋਕ ਕੁਝ
ਸਰ, ਜਿਹੜੇ ਜਿਹੜੇ
ਬਰੀਫਿੰਗ ਬਾਹਰ।
ਲੋਕ ਸਰ ਲੈ
ਡਾਕਟਰ ਹੈਗੇ ਇੱਥੇ ਸਰ, ਉਹ ਜਿਵੇਂ ਰੋਜ਼ ਦਵਾਈ ਦੇਣੀ ਹੁੰਦੀ ਹੈ, ਪਰ ਉਹ ਨਹੀਂ ਦਿੰਦੇ ਜੀ, ਹਫਤੇ ਦਿੰਦੇ ਆ, ਰੋਜ਼ ਨਹੀਂ ਦਿੰਦੇਗੇ, ਉਹਦਾ ਕੀ ਕਾਰਨ ਹੈ ਜੀ?
ਨਹੀਂ, ਇਸ ਤਰ੍ਹਾਂ ਨਹੀਂ ਹੈ ਜੀ। ਜਿਹੜੇ ਸਾਈਕੈਟ੍ਰਿਸਟ ਹੁੰਦੇ ਹੈ, ਹਰ ਇੱਕ ਪੇਸ਼ੈਂਟ ਦੀ ਜਿਹੜੀ ਜਦੋਂ ਓਟ ਦੇ ਵਿੱਚ ਪੇਸ਼ੈਂਟ ਆਉਂਦਾ ਹੈ, ਪੰਜਾਬ ਸਰਕਾਰ ਵੱਲੋਂ ਇਹ ਦਵਾਈਆਂ ਜਿਹੜੀ ਹੈਗੀਆਂ ਸਾਰੇ ਸੈਂਟਰਾਂ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅਵੇਲੇਬਲ ਹੈ। ਇੱਥੇ ਆ ਕੇ ਹਰ ਪੇਸ਼ੈਂਟ ਦੀ ਕਾਉਂਸਲਿੰਗ ਵੀ ਹੁੰਦੀ ਹੈ, ਉਹਦੇ ਹਿਸਾਬ ਨਾਲ ਸਾਈਕੈਟ੍ਰਿਸਟ ਜਿਹੜੀ ਹੈ ਡੋਸੇਜ ਜਿਹੜੀ ਹੈ ਫਾਈਨਲ ਕਰਦੇ ਨੇ। ਉਹ ਡੋਸੇਜ ਨੇ ਜਿਹੜੀ ਕਿਸ ਤਰ੍ਹਾਂ ਦੀ ਕਿੰਨੀ ਕੁਆਂਟੀਟੀ ਹੈ, ਕਿੰਨੇ ਦਿਨਾਂ ਦੀ ਮਿਲਣੀ ਹੈ, ਉਹ ਡਿਸਾਈਡ ਕੀਤੀ ਜਾਂਦੀ ਹੈ ਔਰ ਫਿਰ
ਕੁਝ ਸਰ ਅ, ਲੋਕ ਜਿਹੜੇ ਆਉਂਦੇ ਹੈਗੇ ਆ, ਮ- ਦਵਾਈ ਲੈ ਕੇ ਜਾਂਦੇ ਆ, ਉਹ ਬਾਹਰ ਸਰ ਜੋ ਗੋਲੀਆਂ ਹੈਗੀਆਂ ਉਹ ਸੌ ਸੌ ਰੁਪਏ ਸਰ ਵੇਚਦੇ ਹੈਗੇ।
ਜੀ, ਇਹ ਧਿਆਨ ਜਿਹੜਾ ਤੁਸੀਂ ਮਸਲਾ ਕਹਿ ਰਹੇ ਹੋ, ਅਹ ਸਾਡੇ ਧਿਆਨ 'ਚ ਵੀ ਆਇਆ ਹੈ ਔਰ ਅਸੀਂ ਇਹਦੇ ਤੇ ਜਿਹੜੀ ਹੈਗੀ ਕਾਰਵਾਈ ਤੁਰੰਤ ਕਰਦੇ ਹਾਂ।
ਜੀ। ਜੀ।
ਸਰ, ਕੁਝ ਸਮਾਂ ਪਹਿਲਾਂ ਜੀ ਇੱਥੇ ਅ, ਜਿਹੜਾ ਧਰਨਾ ਦਿੱਤਾ ਗਿਆ ਸੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਵੀ ਜਿਹੜੇ ਕਹਿੰਦੇ ਸੀ ਵੀ ਸਾਨੂੰ ਗੋਲੀਆਂ ਮਿਲਦੀਆਂ ਨਹੀਂ ਪਈਆਂ, ਪਰ ਉਹ- ਉਹਦੇ ਬਾਰੇ ਹਾਂਜੀ।
ਜੀ ਨਹੀਂ ਜੀ, ਹੁਣ ਸਾਰੀ ਗੋਲੀਆਂ ਪੰਜਾਬ ਸਰਕਾਰ ਵੱਲੋਂ ਜਿਹੜਾ ਪਹਿਲਾਂ ਹੀ ਤੁਹਾਨੂੰ ਕਿਹਾ ਸੀਗਾ, ਸਫੀਸ਼ੀਐਂਟ ਸਟਾਕ ਸਾਡੇ ਕੋਲ ਅਵੇਲੇਬਲ ਹੈ, ਸਫੀਸ਼ੀਐਂਟ ਜਿਹੜੀ ਟੈਸਟ ਕਿੱਟਾਂ ਹੈਗੀਆਂ ਉਹ ਸਾਡੇ ਕੋਲ ਅਵੇਲੇਬਲ ਹੈ। ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਫਿਰ ਵੀ ਅਸੀਂ ਜਿਹੜਾ ਹੈਗਾ ਇਹਨੂੰ ਨਿਰੰਤਰ ਰਿਵਿਊ ਕਰਕੇ ਜੇਕਰ ਕੋਈ ਔਕੜਾਂ ਹੈਗੀਆਂ ਉਹ ਡੈਫੀਨਿਟਲੀ
ਠੀਕ ਹੈ, ਠੀਕ ਸਰ, thank you.
ਤੋ ਇਸ ਸੰਬੰਧੀ ਅਸੀਂ ਆਮ ਲੋਕਾਂ ਨਾਲ ਇਸ ਚੈਕਿੰਗ ਬਾਰੇ ਗੱਲਬਾਤ ਕਰਨੀ ਚਾਹੀ, ਤਾਂ ਤੁਸੀਂ ਵੀ ਸੁਣ ਲਿਓ ਕੀ ਕਹਿਣਾ ਹੈ ਉਹਨਾਂ ਦਾ।
ਜੋਗਿੰਦਰ ਸਿੰਘ।
ਤੁਸੀਂ ਕਿੱਥੇ ਕੰਮ ਕਰਦੇ ਹੋ?
ਮੈਂ ਬੈਕ ਸਾਈਡ ਕਰਦਾ ਜੀ ਕੰਮ।
ਰੰਗ ਦਾ?
ਪੇਂਟ ਦਾ, ਹਾਂ ਜੀ। ਜਦੋਂ ਆਉਂਦੇ ਅਸੀਂ, ਉਹ ਡੇਲੀ ਉਹ ਪੁੱਛਦੇ ਆ ਸਾਨੂੰ ਕਿ ਗੋਲੀਆਂ ਲੈਣੀਆਂ ਤੁਸੀਂ?
ਕੀ ਕਹਿੰਦੇ? ਅੱਛਾ, ਕੌਣ ਪੁੱਛਦਾ?
ਸਮਾਨ ਆ ਜਿਹੜੇ ਬੈਠੇ ਹੁੰਦੇ ਬਾਹਰ ਨੌਜਵਾਨ ਡੇਲੀ ਡੇਲੀ ਡੇਲੀ।
ਨੌਜਵਾਨ ਜਿਹੜੇ ਰੋਜ਼ ਪੁੱਛਦੇ ਆ ਵੀ ਗੋਲੀਆਂ ਖਾਣੀਆਂ ਤਾਂ ਲੈ ਲਓ।
ਮੈਂ ਕਿਹਾ ਅਸੀਂ ਨਹੀਂ ਭਾਈ ਖਾਂਦੇ।
ਹਾਂ, ਨਹੀਂ ਤੁਹਾਡਾ ਕੋਈ ਕਾਰਡ ਬਣਿਆ ਕਿ ਵੈਸੇ ਹੀ ਪੁੱਛੀ ਜਾਂਦੇ ਆ?
ਜਿਨ੍ਹਾਂ ਨੂੰ ਜਿਹੜੇ ਖਾਂਦੇ ਆ ਵੈਸੇ ਹੀ ਪੁੱਛਦੇ ਆ ਐਵੇਂ ਹੀ।
ਅੱਛਾ, ਜੀਭ ਥੱਲੇ ਰੱਖਣ ਵਾਲੀ ਗੋਲੀ ਵੈਸੇ ਹੀ ਖਾ ਲਓ।
ਗੋਲੀ ਬਸ ਹਾਂ ਜੀ, ਲੈ ਲਓ ਇਹ ਪੈਸੇ ਪੰਜਾਹ ਰੁਪਏ ਦੀ।
ਹੈਂ? ਅੱਛਾ, ਤੇ ਤੁਸੀਂ ਖਾ ਕੇ ਦੇਖੀ ਹੈ ਤੁਸੀਂ?
ਨਾ ਨਾ ਨਾ, ਪੰਜਾਹ ਰੁਪਏ ਦੀ,
ਪੰਜਾਹ ਰੁਪਏ ਦੀ ਕਿੰਨੇ ਦੀ ਦਿੰਦੇ ਆ?
ਅੱਛਾ, ਪੰਜਾਹ ਦੀ ਇੱਕ ਗੋਲੀ ਤੁਸੀਂ ਖਾ ਕੇ ਦੇਖੀ ਆ?
ਪੰਜਾਹ ਰੁਪਏ ਦੀ ਇੱਕ ਗੋਲੀ ਦਿੰਦੇ ਆ ਉਹ। ਨਾ, ਮਤਲਬ ਹੀ ਨਹੀਂ।
ਕਦੇ ਨਹੀਂ ਖਾਧੀ ਅੱਜ ਤੱਕ? ਕਦੇ ਕਿਹਾ ਹੋਵੇ ਵੀ ਕੰਮ ਕਰਨ ਤੋਂ ਪਹਿਲਾਂ ਖਾ ਲਾਂ ਜਾਂ ਐਂ?
ਮੈਂ ਕਿਹਾ ਜਮਾਂ ਨੇ ਮੂੰਹ ਤੇ ਧਰ ਕੇ ਦੇਖੀ
ਤੇ ਇਹ ਤੁਹਾਨੂੰ ਰੋਜ਼ ਪੁੱਛਦੇ ਆ ਵੀ ਗੋਲੀ ਲੈਣੀ ਤਾਂ ਦੱਸੋ, ਬਿਨਾਂ ਕਾਰਡ ਤੋਂ।
ਡੇਲੀ। ਹਾਂ, ਮੈਂ ਕਿਹਾ ਵੀ ਮੈਂ ਕਿਹਾ ਵੀ ਬੰਦਾ ਬੰਦਾ ਦੇਖ ਲਿਆ ਕਰੋ, ਜਿਹੜਾ ਖਾਂਦਾ ਉਹਨੂੰ ਦਿਓ।
ਹਾਂ, ਹਾਂ
ਇਹ ਤਾਂ ਅੰਦਰ ਕੰਮ ਕਰਦੇ ਆ, ਤਾਂ ਬੀੜੀ ਸਿਗਰਟ ਪੀਂਦੇ ਆ।
ਹਾਂ, ਜਿਹੜਾ ਨਹੀਂ ਖਾਂਦਾ ਉਹਨੂੰ ਹੀ ਪੁੱਛਦੇ ਆ ਇਹ।
ਅੱਛਾ ਅੱਛਾ ਫਿਰ
ਪੰਜਾਬ ਸਰਕਾਰ ਨੇ ਹੁਣ ਮੁਹਿੰਮ ਚਲਾਈ ਹੈ ਨਸ਼ੇ ਦੇ ਖਿਲਾਫ, ਤੁਹਾਨੂੰ ਕੀ ਲੱਗਦਾ ਵੀ ਨਸ਼ਾ ਹੋਊ ਖਤਮ?
ਜਿੰਨਾ ਮਰਜ਼ੀ ਹੈ, ਜਿੰਨਾ ਚਿਰ ਉੱਤੇ ਜਿਹੜੇ ਬੈਠੇ ਆ ਨਾ ਮਗਰਮੱਛ, ਉਹ ਨਹੀਂ ਜਿੰਨਾ ਚਿਰ ਖਤਮ ਹੁੰਦੇ, ਇਹ ਨਸ਼ਾ ਬੰਦ ਹੀ ਨਹੀਂ ਹੋਣਾ ਜੀ ਇਹ।
ਹਾਂ, ਨਹੀਂ ਹੋ ਸਕਦਾ।
ਨਾ, ਮਤਲਬ ਹੀ ਨਹੀਂ।
ਭਗਵੰਤ ਮਾਨ ਨੂੰ ਕੀ ਕਹਿਣਾ ਤੁਹਾਡਾ?
ਭਗਵੰਤ ਮਾਨ ਤਾਂ ਹੁਣ ਪੂਰਾ ਵਿਚਾਰਾ ਜ਼ੋਰ ਲਾ ਰਿਹਾ, ਹੁਣ ਗਾਂਹ ਜਿਹੜੇ ਬੈਠੇ ਚਮਚੇ ਜਿਹੜੇ ਉਹ ਉਹ ਨਹੀਂ ਹੋ ਰਹੇ,
ਅੱਛਾ, ਉਹ ਨਹੀਂ ਕਰਦੇ ਹੈ।
ਉਹ ਨਹੀਂ ਕਰ ਰਹੇ,
ਆਪ ਦਾ ਬੰਦਾ ਇਮਾਨਦਾਰ ਆ, ਪਰ ਗਾਂਹ ਨਹੀਂ ਚੱਲਦੀ।
ਗਾਂਹ ਨਹੀਂ ਚੱਲਦੀ।
ਸਹੀ ਹੈ ਗੱਲ। ਸਤਨਾਮ ਸਿੰਘ, ਦੁਕਾਨ ਕਿੱਥੇ ਤੁਹਾਡੀ?
ਨਾਲ ਹੀ ਹੈ ਮੇਰੇ।
ਕੀ ਚੋਰੀ ਹੋਇਆ ਤੁਹਾਡਾ?
ਮੇਰੇ ਬੈਗ ਲੈ ਕੇ ਜਿਹੜੇ ਕੰਬਲ ਦਾ ਬੰਡਲ ਬੰਡਲ ਉਹ ਚੱਕ ਕੇ ਲੈ ਗਏ।
ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਉਸ ਨੂੰ ਸੋਚੋ ਕੀ ਕਰਾਂਗੇ।
ਕਿਉਂ?
ਉਹਨਾਂ ਕੀਤਾ, ਬੰਦਾ ਫੜਾਇਆ, ਫਿਰ ਘੰਟੇ ਬਾਅਦ ਇੱਥੇ ਆ ਜਾਂਦਾ। ਉਹ ਜਿਹੜੇ ਬੰਦੇ ਨੇ ਫੜਾਈ ਉਹਨੂੰ ਮੈਂ ਕਿਹਾ ਜੀ, ਇਹ ਤਾਂ ਫਿਰ ਆ ਗਿਆ, ਕਹਿੰਦਾ ਹੁਣ ਕੀ ਕਰੀਏ।
ਹੂੰ। ਅੱਛਾ, ਜਿਹਨੂੰ ਤੁਸੀਂ ਫੜਾਉਂਦੇ ਆ ਉਹ ਘੰਟੇ ਬਾਅਦ ਫਿਰ ਇੱਥੇ ਆ ਜਾਂਦਾ, ਵਜ੍ਹਾ?
ਇੱਥੇ ਆ ਜਾਂਦਾ। ਬਈ ਹੋਏਗਾ ਪੁਲਿਸ ਨੂੰ ਪਤਾ ਹੋ, ਉਹਨੂੰ ਪਤਾ ਹੋਊ ਕਿਵੇਂ ਆ ਜਾਂਦਾ।
ਅੱਛਾ, ਕਾਰਵਾਈ ਨਹੀਂ ਪੁਲਿਸ ਕਰਦੀ ਕੋਈ।
ਕੋਈ ਨਹੀਂ ਗੱਲ।
ਚੋਰੀ ਤਿੰਨ ਵਾਰੀ ਹੋ ਗਈ ਤੁਹਾਡੇ?
ਹਾਂ, ਤਿੰਨ ਵਾਰੀ। ਆਹਲੇ ਮੇਰੇ ਕੋਲ ਵੀਡੀਓ ਪਈ ਹੈ, ਸ਼ਾਇਦ ਭਾਂਡੇ ਚੱਕ ਕੇ ਜਾਂਦੇ ਨੇ।
ਕਾਹਦੀ? ਅੱਛਾ, ਇੱਕੋ ਹੀ ਬੰਦਾ ਚੋਰੀ ਕਰੀ ਜਾਂਦਾ?
ਹਾਂ, ਇੱਕ ਵਾਰੀ ਜਿਹੜੀ ਚੋਰੀ ਕੀਤੀ ਉਹਨੇ ਤਿੰਨ ਵਾਰੀ, ਚੌਥੀ ਵਾਰ ਮੈਂ ਫੜ ਲਿਆ, ਉਹਨੂੰ ਕੁੱਟਿਆ, ਮੈਂ ਸੁੱਟ ਕੇ ਭੱਜ ਗਿਆ। ਫਿਰ ਮੈਂ ਫੜਾਇਆ ਪੁਲਿਸ ਨੂੰ, ਪੁਲਿਸ ਨੇ ਮਾਰ ਲੀਗਲ ਮਾਰ ਕੇ ਜਾ ਕੇ ਉਹਨੂੰ ਬੰਨਿਆ, ਸੌ ਘੰਟੇ ਬਾਅਦ ਫਿਰ ਇੱਥੇ ਆ ਗਏ।